ਪਿੰਡ ਕੋਟ ਸ਼ਮੀਰ ਵਾਸੀਆਂ ਵੱਲੋਂ ਨਗਰ ਪੰਚਾਇਤ ਦਫ਼ਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਸਾਡੇ ਪਿੰਡ ਦੀ ਨਗਰ ਪੰਚਾਇਤ ਤੋੜ ਕੇ ਫਿਰ ਤੋਂ ਗ੍ਰਾਮ ਪੰਚਾਇਤ ਬਣਾਈ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲੀ ਗੱਲ ਤਾਂ ਇਹ ਕਿ ਪਿੰਡ ਨਗਰ ਪੰਚਾਇਤ ਬਣਨ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ ਸੀ, ਕਿਉਂਕਿ ਇਸ ਦੀਆਂ ਵੋਟਾਂ 8000 ਹੀ ਹਨ, ਜਦਕਿ ਨਗਰ ਪੰਚਾਇਤ ਦੇ ਲਈ 12,000 ਵੋਟਾਂ ਹੋਣੀਆਂ ਜ਼ਰੂਰੀ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਕਰਕੇ ਪਿੰਡ ਵਾਸੀਆਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਰਿਹਾ ਹੈ। ਨੰਬਰ 1, ਨਰੇਗਾ ਸਕੀਮ ਪਿੰਡ ਵਿੱਚੋਂ ਖਤਮ ਹੋ ਗਈ। ਪਿੰਡ ਵਿੱਚ ਘਰ ਪਾਉਣ ਵਾਲਿਆਂ ਨੂੰ ਟੈਕਸ ਦੇਣੇ ਪੈ ਰਹੇ ਹਨ। ਵਿਦਿਆਰਥੀਆਂ ਨੂੰ ਨਵੋਦਿਆ ਜਾਂ ਸਰਕਾਰੀ ਕਾਲਜਾਂ ਵਿੱਚ ਦਾਖਲਾ ਲੈਣ ਦੇ ਲਈ 12% ਵੱਧ ਨੰਬਰ ਲੈਣੇ ਪੈਣਗੇ। ਇਸ ਨਾਲ ਵਿਦਿਆਰਥੀਆਂ ਦਾ ਵੀ ਭਾਰੀ ਨੁਕਸਾਨ ਹੋ ਰਿਹਾ ਹੈ।
ਅਸੀਂ ਇਸ ਕਰਕੇ ਬੈਠੇ ਜੀ, ਸਾਨੂੰ ਇਹ ਹੈ ਵੀ ਸਾਡੇ ਪਿੰਡ ਨੂੰ ਪਿੰਡ ਹੀ ਰਹਿਣ ਦਿਓ, ਇਹ ਨਗਰ ਪੰਚਾਇਤ ਤੋੜ ਕੇ ਸਾਡੇ ਗ੍ਰਾਮ ਪੰਚਾਇਤ ਬਣਾਈ ਜਾਵੇ। ਕਿਉਂਕਿ ਜਿਹੜਾ ਨਗਰ ਪੰਚਾਇਤ, ਪਹਿਲੀ ਗੱਲ ਤਾਂ ਸਾਡੇ ਪਿੰਡ ਬਣ ਹੀ ਨਹੀਂ ਸਕਦੀ ਸੀ। ਨਗਰ ਪੰਚਾਇਤ ਲਈ 12,000 ਪਲੱਸ ਵੋਟ ਕਹਿੰਦੇ ਵੀ ਹੋਣੀ ਚਾਹੀਦੀ ਹੈ, ਪਰ ਸਾਡੇ ਪਿੰਡ ਦੀ ਤਾਂ ਵੋਟ ਹੀ 8000 ਦੇ ਲਗਭਗ ਹੈਗੀ। ਬਾਕੀ ਰਹੀ ਗੱਲ ਕਿ ਸਾਨੂੰ ਇਹਦੇ ਨਾਲ ਸਾਡੇ ਆਮ ਗਰੀਬ ਮਜ਼ਦੂਰ ਪਿੰਡ 'ਚ ਵੱਸਦੇ ਆ, ਜੇ ਸਾਡੇ ਕੋਲ ਇੰਨਾ ਹੀ ਪੈਸਾ ਹੋਵੇ ਤਾਂ ਸਾਡਾ ਵੀ ਦਿਲ ਕਰਦਾ ਸੀ ਸ਼ਹਿਰਾਂ 'ਚ ਜਾ ਕੇ ਬੱਚੇ ਪੜ੍ਹਾ ਲਈਏ, ਕਿਉਂਕਿ ਸ਼ਹਿਰਾਂ 'ਚ ਵੱਡੇ ਕਾਲਜ ਹੁੰਦੇ ਆ, ਸਹੂਲਤਾਂ ਹੁੰਦੀਆਂ, ਪਰ ਸਾਡੇ ਕੋਲ ਓਨਾ ਪੈਸਾ ਨਹੀਂ ਹੈ। ਇਸ ਕਰਕੇ ਅਸੀਂ ਉਹ ਪਰਿਵਾਰਾਂ 'ਚੋਂ ਹੈ, ਸਾਡੇ ਅਸੀਂ ਮਕਾਨ ਬਣਾਉਣਾ ਤਾਂ ਅਸੀਂ ਲੇਬਰ ਵੀ ਆਪ ਕਰਕੇ ਮਕਾਨ ਬਣਾਉਣੇ ਆ, ਨਾ ਕਿ ਅਸੀਂ ਕੁਰਸੀ 'ਤੇ ਬੈਠ ਕੇ ਠੇਕੇਦਾਰ ਨੂੰ ਠੇਕਾ ਦੇ ਕੇ ਬਣਵਾਉਣੇ ਆ। ਸਾਡੇ ਕੋਲ ਲੇਬਰ ਨੂੰ ਦੇਣ ਨੂੰ ਪੈਸੇ ਨਹੀਂ ਹੈ। ਅਸੀਂ ਆਪਦੇ ਕੋਈ ਰਿਸ਼ਤੇਦਾਰ ਸਾਥ ਕੋਈ ਤਾਏ ਚਾਚੇ ਦੇ ਮੁੰਡਿਆਂ ਨੂੰ ਨਾਲ ਲਾ ਕੇ ਲੇਬਰ ਦਾ ਕੰਮ ਆਪ ਕਰਕੇ ਆਪ ਮਕਾਨ ਬਣਾਉਣੇ ਆ। ਛੱਤਾਂ 'ਤੇ ਸਾਡੇ ਆਪਦੇ ਭਾਈਚਾਰਾ ਹੁੰਦਾ ਹੈਗਾ, ਨਾ ਕਿ ਅਸੀਂ ਠੇਕੇ 'ਤੇ ਕੰਮ ਕਰਾਉਣੇ। ਸਾਡੇ ਕੋਲ ਪੈਸੇ ਹੋਣ ਤਾਂ ਅਸੀਂ ਉਹ ਬੈਠ ਕੇ ਵੀ ਕਰਾ ਸਕਦੇ। ਸਾਡਾ ਵੀ ਦਿਲ ਕਰਦਾ ਮਿੱਟੀ ਨਾਲ ਮਿੱਟੀ ਹੋਣ ਨੂੰ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ, ਪਰ ਕਿਉਂ ਹੁੰਦੇ ਆ? ਕਿਉਂਕਿ ਸਾਡੇ ਕੋਲ ਪੈਸੇ ਨਹੀਂ ਹੈ। ਤੇ ਪਰ ਹੁਣ ਜਦੋਂ ਅਸੀਂ ਕੰਧ ਕੱਢਣ ਲੱਗਦੇ ਆ ਤਾਂ ਸਾਡੇ ਕੋਲ 50,000, 60,000, 70,000 ਦਾ ਨੋਟਿਸ ਚਲਾ ਜਾਂਦਾ ਕਿ ਨਕਸ਼ਾ ਪਾਸ ਕਰਾਓ, ਆ ਪੇਮੈਂਟ ਭਰੋ, ਮਕਾਨ ਫੇਰ ਬਣਾਇਓ। ਸਾਡੇ ਕੋਲ ਉਹ ਪੇਮੈਂਟ ਭਰਨ ਨੂੰ ਸਾਡੇ ਕੋਲ ਪੈਸੇ ਨਹੀਂ। ਸਾਡੇ ਕੋਲ ਤਾਂ ਜੇ ਉਹ ਪੈਸੇ ਹੋਣ ਤਾਂ ਅਸੀਂ ਲੇਬਰ ਆਪ ਕਿਉਂ ਕਰੀਏ, ਅਸੀਂ ਵੀ ਠੇਕੇ ਤੇ ਪਵਾ ਲਈਏ। ਇਸ ਕਰਕੇ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਵੀ ਸਾਨੂੰ ਇਹਨਾਂ ਮਾਰਾਂ ਚੋਂ ਕੱਢੋ, ਸਾਥੋਂ ਜ਼ਮੀਨਾਂ ਵੀ ਖੋਹ ਲਈਆਂ, ਸਾਨੂੰ ਹੁਣ ਪਿੰਡਾਂ 'ਚ ਸਾਡੇ ਘਰ ਤਾਂ ਛੱਡ ਦਿਓ।
ਹੋਰ ਵੀ ਪਿੰਡ ਨਾਲ ਲੈ ਕੇ ਤੁਰੋਗੇ?
ਹਾਂਜੀ, ਸਾਰਾ ਪਿੰਡ ਸਾਡੇ ਨਾਲ ਸਹਿਮਤ ਹੈ। ਅਸੀਂ ਇਹ ਕਹਿਣਾ ਸਾਡੇ ਘਰ ਸਾਨੂੰ ਬਖਸ਼ ਦਿਓ, ਸਾਨੂੰ ਰਹਿਣ ਦਿਓ ਉਹਨਾਂ ਘਰਾਂ 'ਚ। ਅਸੀਂ ਕਿੱਥੋਂ ਇੰਨਾ ਬੋਝ ਝੱਲਾਂਗੇ? ਚਲੋ ਠੀਕ ਹੈ, ਅੱਜ ਅਸੀਂ ਏਕਾ ਕਰਕੇ ਨਾ ਭਰਾਂਗੇ, 2 ਦਿਨਾਂ ਨਾ ਭਰਾਂਗੇ। ਅਸੀਂ ਕੋਈ ਲੋਨ ਕਰਾਉਣਾ, ਕੋਈ ਕਿਸੇ ਕੋਈ ਜ਼ਮੀਨ ਜਾਇਦਾਦ ਵੇਚਣੀ ਹੈ ਤਾਂ ਸਾਡੇ ਤੇ ਉੱਤੇ ਲਾ ਦੇਣਗੇ ਰੋਕ ਵੀ ਐਨਓਸੀ ਕਮੇਟੀ ਤੋਂ ਲੈ ਕੇ ਆਓ ਤੇ ਟੈਕਸ ਦਿਓ। ਅਸੀਂ ਕਿੱਥੋਂ ਦੇਵਾਂਗੇ ਜੇ ਉਹਦੇ ਸਾਡੇ ਸਿਰ ਅਸੀਂ 15 ਲੱਖ ਦੀ ਕੋਈ ਚੀਜ਼ ਵੇਚੀ ਤੇ 10 ਲੱਖ ਕਮੇਟੀ ਦਾ ਟੈਕਸ ਬਣਾਇਆ, ਫਿਰ ਤਾਂ ਸਾਨੂੰ ਇਹੀ ਹੈ ਨਾ ਵੀ ਸਾਤੋਂ ਸਰਕਾਰ ਨੇ ਧੱਕੇ ਨਾਲ ਖੋਹ ਹੀ ਲਿਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੇ ਪਿੰਡ ਨੂੰ ਪਿੰਡ ਹੀ ਰਹਿਣ ਦਿਓ। ਸਾਡੇ ਦੇਖੋ ਭਾਈਚਾਰਕ ਸਾਂਝ ਦੀ ਨਰੇਗਾ ਸਕੀਮ ਖਤਮ ਹੋ ਗਈ। ਸਾਡੇ ਹੁਣ ਲੇਡੀਜ਼ ਇੱਥੋਂ ਵਿਚਾਰੀਆਂ ਲੌਂਕਦੀਆਂ ਸ਼ਹਿਰਾਂ ਨੂੰ ਜਾਂਦੀਆਂ, ਸਵੇਰੇ ਤਰਸ ਹੁੰਦਾ ਇੱਥੇ ਸੜਕਾਂ ਤੇ ਖੜੀਆਂ ਹੁੰਦੀਆਂ, ਕਿਉਂਕਿ ਕਿਰਾਇਆ ਦੇਣ ਨੂੰ ਵੀ ਪੈਸੇ ਨਹੀਂ ਹੁੰਦੇ। ਉਹ ਕਿਤੇ ਕਿਸੇ ਨਾਲ ਮੋਟਰਸਾਈਕਲ ਤੇ ਬੈਠ ਕੇ ਸ਼ਹਿਰਾਂ 'ਚ ਕੰਮ ਕਰਦੀਆਂ। ਸਾਡੇ ਪਿੰਡ 'ਚ ਕੰਮ ਆ, ਨਰੇਗਾ ਸਕੀਮ ਪਿੰਡ 'ਚ ਦਿੱਤੀ ਹੈ ਤਾਂ ਸਾਡੇ ਪਿੰਡ 'ਚ ਕੰਮ ਕਰਨ।
ਇਸ ਕਰਕੇ ਅਸੀਂ ਇਹੀ ਕਹਿੰਦੇ ਆ ਵੀ ਸਾਡੇ ਪਿੰਡ ਨੂੰ ਬਚਾਓ, ਸਾਡੇ ਪਿੰਡ ਨੂੰ ਪਿੰਡ ਰਹਿਣ ਦਿਓ। ਇਹ ਨਗਰ ਪੰਚਾਇਤ ਹੋਰਾਂ ਪਿੰਡਾਂ 'ਚ ਵੀ ਤੋੜੀ ਹੈ, ਸਾਡੇ ਨਾਲ ਵਿਤਕਰਾ ਕਿਉਂ? ਚਾਰ ਪਿੰਡਾਂ 'ਚ ਹੋਰ ਤੋੜੀ ਹੈ, ਪਰ ਸਾਡੇ ਪਿੰਡ ਨਾਲ ਵਿਤਕਰਾ ਨਾ ਕਰੋ। ਅਸੀਂ ਸੀਐਮ ਸਾਹਿਬ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਗਲੋਂ ਇਹ ਕੋੜ ਲਾਹ ਦਿਓ।
ਸਾਡੇ ਪਿੰਡ ਦਾ ਤੇ ਪੰਚਾਇਤ ਦਾ 100% ਦਾ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ। ਅਸੀਂ ਗ੍ਰਾਮ ਪੰਚਾਇਤ ਚਾਹੁੰਦੇ ਹਾਂ, ਨਗਰ ਪੰਚਾਇਤ ਨਹੀਂ। ਗ੍ਰਾਮ ਪੰਚਾਇਤ ਬਣਨ ਦੇ ਨਾਲ ਸਾਡੇ 25 ਨੁਕਸਾਨ ਹੈ ਜੀ, 25 ਨੁਕਸਾਨ ਹੈ ਤੇ ਕਹਿੰਦਾ ਆਪਾਂ ਗ੍ਰਾਮ ਪੰਚਾਇਤ ਨਾਲ 25 ਫਾਇਦੇ ਹੁੰਦੇ ਆ, ਲੋਕ ਬਚਦੇ।
ਕੀ ਕੀ ਨੁਕਸਾਨ ਹੈਗੇ?
ਨੁਕਸਾਨ ਸਭ ਤੋਂ ਪਹਿਲੀ ਮੇਨ ਤਾਂ ਸਾਡੀ ਨਰੇਗਾ ਸਕੀਮ ਹੈ ਜਿਹੜੀ, ਜਿਹਦੇ ਵਿੱਚ 5 ਕਿੱਲਿਆਂ ਤੱਕ ਜ਼ਮੀਨ ਜ਼ਿਆਦਾਤਰ ਜ਼ਿਮੀਂਦਾਰ ਖੇਤ ਕੰਮ ਕਰਦਾ ਵੀ ਆਉਂਦਾ। ਨਰੇਗਾ ਪੰਚਾਇਤ ਦੇ ਕੋਲੇ ਹਾਜ਼ਰੀ ਲਾ ਕੇ ਆਪਦੇ ਖੇਤ ਕੰਮ ਕਰ ਸਕਦਾ ਜ਼ਿਮੀਂਦਾਰ, 5 ਕਿੱਲਿਆਂ ਤੱਕ ਵਾਲਾ ਉਹ ਵਿੱਚ ਆਉਂਦਾ, ਉਹ ਖਤਮ ਹੋ ਗਈ। ਫੇਰ ਦੂਜੇ ਮਕਾਨ ਬਣਾਉਣਾ, ਉਹਦੇ ਤੇ ਟੈਕਸ ਪੈਂਦੇ ਆ ਜੀ। ਹਰੇਕ ਚੀਜ਼ ਜਿਹੜੀ ਬਜਰੀ ਬਰੇਤੀ ਸਾਨੂੰ 110 ਰੁਪਏ ਮਿਲਦੀ ਸੀ, 25 ਰੁਪਏ ਮਿਲਣ ਲੱਗੀ। ਰਹਿੰਦਾ ਖੂੰਹਦਾ ਟੈਕਸ ਇਹਨਾਂ ਦਾ ਲਹਿਦਾ। ਕਹਿਣ ਦਾ ਭਾਵ ਤੀਜੇ ਨੰਬਰ ਤੇ ਸਾਨੂੰ ਸਾਡੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਗਿਆ ਜੀ। ਜਿਹੜੀ ਮਦੋਲਿਆ ਸਕੂਲ ਦੇ ਵਿੱਚ, ਰਜਿੰਦਰਾ ਕਾਲਜ ਦੇ ਵਿੱਚ ਸਾਨੂੰ 5% ਤੇ 10% ਦਾ ਕੋਟਾ ਸੀਗਾ, ਉਹ ਸਾਡੇ ਬੱਚਿਆਂ ਨੂੰ 12% ਨੰਬਰ ਵੱਧ ਲੈਣੇ ਪੈਣਗੇ, ਉਹਨਾਂ ਨੂੰ ਐਡਮਿਸ਼ਨ ਹੋਊਗੀ, ਨਹੀਂ ਸਾਡੇ ਬੱਚੇ ਐਡਮਿਸ਼ਨ ਨਹੀਂ ਲੈ ਸਕਦੇ। ਸਭ ਤੋਂ ਵੱਡਾ ਤਾਂ ਬੱਚਿਆਂ ਦੀ ਤਰੱਕੀ ਦਾ ਹੀ ਨੁਕਸਾਨ ਹੈ।
ਅੱਛਾ, ਸਰਕਾਰ ਕਹਿੰਦੇ ਫੰਡ ਆਉਂਦਾ ਹੈਗਾ, ਤਰੱਕੀ ਹੋ ਰਹੀ ਹੈ ਪਿੰਡ ਦੀ, ਤੁਸੀਂ ਇਸ ਗੱਲ ਨੂੰ
ਸਾਡੇ ਪਿੰਡ ਦੀ ਤਰੱਕੀ ਨੂੰ ਤਰੱਕੀ ਫੰਡ ਜੇ ਆਉਂਦਾ ਹੋਵੇ ਤਾਂ ਆਪਣੀ ਸੰਗਤ ਮੰਡੀ ਖਾਤਰ ਕਿੱਧਰ ਗਿਆ? ਸਭ ਦੇ ਪੰਜਾਬ ਦੇ ਵਿੱਚੋਂ ਸੰਗਤ ਮੰਡੀ ਦਾ ਨਰਕ ਹੈ। ਰਾਮਾ ਮੰਡੀ ਬੰਗੀ ਰੋਡ ਤੇ 350 ਬੀਬੀ ਧਰਨੇ ਤੇ ਬੈਠੀ ਹੈ, ਨਰਕ 'ਚ ਬੈਠੀ ਹੈ। ਕੀ ਅਸੀਂ ਉਹਨੂੰ ਤਰੱਕੀ ਕਹਿੰਦੇ ਹਾਂ?
ਕਦੋਂ ਤੱਕ ਜਾਰੀ ਰਹੇਗਾ? ਕੋਈ ਹੋਈ ਰਣਨੀਤੀ, ਕਿਸੇ ਨਾਲ ਗੱਲਬਾਤ ਹੋਈ ਤੁਹਾਡੀ?
ਸਾਡੀ ਗੱਲਬਾਤ ਹੋਈ ਨਹੀਂ, ਪਰ ਸਾਨੂੰ ਸੱਦੇ ਆਈ ਜਾਂਦੇ ਆ ਵੀ ਆਵਾਂਗੇ, ਕੋਈ ਗੱਲ ਨਹੀਂ, ਤੁਹਾਡੇ ਨਾਲ ਆ। ਤੇ ਮੌਜੂਦਾ ਸਰਕਾਰ ਦੇ ਨਾਲ ਸਾਡੀ ਪਹੁੰਚ ਹੈ। ਜੇ ਕੋਈ ਮੌਜੂਦਾ ਸਰਕਾਰ ਕਰਦੀ ਹੈ, ਸੈਂਟਰ ਸਰਕਾਰ ਕਰਦੀ ਹੈ, ਸਾਡੀ ਨਗਰ ਪੰਚਾਇਤ ਭੰਗ ਕਰਦੇ, ਅਸੀਂ ਉਹਦੇ ਨਾਲ ਖੜੇ ਹਾਂ। ਕੋਈ ਕਰਦੇ, ਚਾਹੇ ਤਾਂ ਉਤਲੀ ਸਰਕਾਰ ਕਰਦੇ, ਚਾਹੇ ਥੱਲੜੀ ਕਰਦੇ, ਸਾਡਾ ਕਿਸੇ ਰਾਜਨੀਤੀ ਨਾਲ, ਕਿਸੇ ਪਾਰਟੀ ਨਾਲ ਕੋਈ ਤਾਲੁਕ ਨਹੀਂ। ਅਸੀਂ ਪਿੰਡ ਨੂੰ ਪਿੰਡ ਬਚਾਉਣ ਵਾਸਤੇ ਖੜੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।